ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਵਿੱਚ ਅਸੀਂ ਚਰਚਾ ਕਰਾਂਗੇ ਉਸ ਮੁੱਦੇ ਤੇ ਜਿਹੜਾ ਅੱਜ ਦੇ ਦਿਨ ਵੱਡੀ ਸੁਰਖੀ ਬਣਾ ਤੇ ਪੰਜਾਬ ਦੀ ਜਨਤਾ ਲਈ ਵੱਡਾ ਇੱਕ ਮਾਮਲਾ ਬਣ ਕੇ ਉੱਭਰਿਆ ਹੈ, ਕਿਉਂਕਿ ਪੰਜਾਬ ਦੇ ਤਿੰਨ ਕਰੋੜ ਜਿਹੜੇ ਲੋਕ ਨੇ, ਜਿਹੜੇ ਨਿਵਾਸੀ ਨੇ, ਉਹਨਾਂ ਲਈ ਹੈਲਥ ਸਕੀਮ ਦੀ ਸ਼ੁਰੂਆਤ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ 'ਚ ਕੀਤੀ ਹੈ। ਕਿੰਨੇ ਦਾ ਬੀਮਾ ਹੋਏਗਾ? ਦਸ ਲੱਖ ਦਾ ਹੈਲਥ ਬੀਮਾ। ਕਿਹਾ ਇਹ ਜਾ ਰਿਹਾ ਕਿ ਪੈਂਸਠ ਲੱਖ ਜਿਹੜੇ ਪਰਿਵਾਰ ਨੇ ਉਹਨਾਂ ਲਈ ਤਿੰਨ ਕਰੋੜ ਲੋਕਾਂ ਨੂੰ ਫਾਇਦਾ ਹੋਏਗਾ। ਨੌ ਹਜ਼ਾਰ ਸੈਂਟਰ ਖੋਲੇ ਗਏ ਨੇ ਜਿਹੜੇ ਇਨਰੋਲਮੈਂਟ ਦੇ ਨੇ। ਇਹਦੇ ਨਾਲ ਜੇ ਗੱਲ ਕਰੀਏ, ਕੋਈ ਪੈਸਾ ਜਿਹੜਾ ਹੈ ਉਹ ਨਹੀਂ ਲੱਗੇਗਾ, ਉਹਦੇ ਲਈ ਕੋਈ ਪੈਸਾ ਨਹੀਂ ਦੇਣਾ। ਪਿਛਲੇ ਦਿਨੋਂ ਖਬਰ ਆਈ ਕਿ ਪੰਜਾਹ ਰੁਪਏ ਜਿਹੜੇ ਆ ਕੁਝ ਲੋਕ ਲੈ ਰਹੇ ਨੇ, ਉਹਦੇ ਖਿਲਾਫ ਵੀ ਕਾਰਵਾਈ ਹੋਈ ਤੇ ਪੈਂਸਠ ਲੱਖ ਪਰਿਵਾਰ ਜਿਹੜੇ ਨੇ ਇਹਦਾ ਫਾਇਦਾ ਸਿੱਧਾ ਸਿੱਧਾ ਉਹਨਾਂ ਨੂੰ ਪਹੁੰਚੇਗਾ। ਦਸ ਲੱਖ ਦਾ ਬੀਮਾ, ਯਾਨੀ ਆਪਣਾ ਇਲਾਜ ਕਰਾਉਣਾ ਹੋਏ ਤੇ ਤੁਸੀਂ ਸਿੱਧੇ ਪ੍ਰਾਈਵੇਟ ਹਸਪੀਟਲ ਵੀ ਚਲੇ ਜਾਓਗੇ ਆਪਣਾ ਇਲਾਜ ਕਰਾਉਣ ਲਈ, ਤਾਂ ਫਿਰ ਕੋਈ ਦਿੱਕਤ ਨਹੀਂ ਆਣੀ। ਪੈਸਾ ਸਰਕਾਰ ਦੇਗੀ। ਦਸ ਲੱਖ ਤੱਕ ਦਾ ਜਿਹੜਾ ਇਲਾਜ ਹੋਏਗਾ ਪੈਸਾ ਸਰਕਾਰ ਦੇਗੀ। ਖੁਦ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਵੀ ਕਿਹਾ ਕਿ ਹੁਣ ਇਲਾਜ ਤੋਂ ਇਲਾਜ ਦੀ ਕਮੀ ਦੇ ਕਰਕੇ ਕੋਈ ਨਹੀਂ ਮਰੇਗਾ, ਕਿਉਂਕਿ ਸਰਕਾਰੀ ਹਸਪਤਾਲਾਂ ਹਸਪਤਾਲਾਂ 'ਚ ਤਾਂ ਪਹਿਲਾਂ ਹੀ ਇਲਾਜ ਮੁਫਤ ਹੁੰਦਾ, ਹੁਣ ਪ੍ਰਾਈਵੇਟ 'ਚ ਵੀ ਦਸ ਲੱਖ ਤੱਕ ਦਾ ਜਿਹੜਾ ਖਰਚਾ ਹੈ ਉਹ ਸਰਕਾਰ ਚੱਕੇਗੀ ਪੂਰੇ ਪਰਿਵਾਰ ਦਾ। ਤੇ ਇਹਦੇ ਲਈ ਜਿਹੜੀ ਹੈ ਤਿਆਰੀ ਕਰ ਲਈ ਗਈ ਸੀ ਪਹਿਲਾਂ। ਹਾਲਾਂਕਿ ਸਕੀਮ 'ਚ ਥੋੜਾ ਜਿਹਾ ਪਹਿਲਾਂ ਉਹਨੂੰ ਪੰਦਰਾਂ ਜਨਵਰੀ ਨੂੰ ਅਨਾਉਂਸ ਕਰਨਾ ਸੀ, ਪਰ ਫਿਰ ਥੋੜਾ ਜਿਹਾ ਡਿਲੇ ਹੋਇਆ ਤੇ ਬਾਈ ਜਨਵਰੀ ਨੂੰ ਇਸ ਸਕੀਮ ਨੂੰ ਅੱਜ ਲਾਂਚ ਕਰ ਦਿੱਤਾ ਗਿਆ ਹੈ। ਖੁਦ ਇਸ ਮੁੱਦੇ ਤੇ ਲੈ ਕੇ ਵੱਖ-ਵੱਖ ਪਾਰਟੀਆਂ ਦੇ ਕੀ ਨਜ਼ਰੀਆ ਨੇ, ਉਹਨੇ ਆਪਣੇ ਨਜ਼ਰੀਏ ਨਾਲ ਆਪਣੀ ਗੱਲ ਰੱਖਣਗੇ ਵੱਖ-ਵੱਖ ਪਾਰਟੀਆਂ ਦੇ ਬੁਲਾਰੇ। ਪਰ ਸਭ ਤੋਂ ਵੱਡੀ ਗੱਲ ਆਈ ਹੈ ਕਿ ਆਖਰ ਜੋ ਬੀਮਾ ਸਕੀਮ ਹੈ ਉਹਨੂੰ ਲੈ ਕੇ ਵਿਪਕਸ਼ ਕੀ ਸੋਚਦਾ ਹੈ, ਕਿਉਂਕਿ ਪਕਸ਼ ਦਾ ਤਾਂ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਇੱਕ ਇਹੋ ਜਿਹੀ ਸਕੀਮ ਹੋਏਗੀ ਜਿਹਦੇ ਕਰਕੇ ਹਰ ਪੰਜਾਬੀ ਨੂੰ ਜਿਹੜਾ ਪੰਜਾਬ 'ਚ ਵਸਦਾ ਹੈ, ਪੰਜਾਬ ਦਾ ਨਾਗਰਿਕ ਹੈ, ਉਹਨੂੰ ਫਾਇਦਾ ਪਹੁੰਚੇਗਾ, ਕਿਉਂਕਿ ਦਸ ਲੱਖ ਰੁਪਏ ਤੱਕ ਦਾ ਬੀਮਾ ਇਲਾਜ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਕੋਈ ਲੱਖ ਰੁਪਏ ਤੋਂ, ਕਈ ਦੋ ਲੱਖ ਤੋਂ ਪਰੇਸ਼ਾਨ ਹੋ ਰਿਹਾ ਹੈ ਕਿ ਇਲਾਜ ਨਹੀਂ ਕਰਾ ਪਾ ਰਹੇ, ਜ਼ਿੰਦਗੀ ਚਲੀ ਜਾਂਦੀ ਹੈ, ਪਰ ਇੱਥੇ ਨੌ ਹਜ਼ਾਰ ਸੈਂਟਰ ਜਿਹੜੇ ਨੇ ਇਨਰੋਲਮੈਂਟ ਲਈ ਉਹ ਖੋਲੇ ਜਾ ਰਹੇ ਨੇ, ਲਗਾਤਾਰ ਉਹ ਕੰਮ ਕਰ ਰਹੇ ਨੇ। ਤੇ ਇਸੇ ਤੇ ਹੀ ਅੱਜ ਅਸੀਂ ਵੱਖ-ਵੱਖ ਪਾਰਟੀਆਂ ਦੇ ਬੁਲਾਰਿਆਂ ਨਾਲ ਗੱਲ ਕਰਾਂਗੇ ਤੇ ਸਮਝਾਂਗੇ ਕਿ ਜਿਹੜੀ ਸਕੀਮ 'ਚ ਕਿਹਾ ਜਾ ਰਿਹਾ ਹੈ ਕਿ ਤਿੰਨ ਕਰੋੜ ਪੰਜਾਬੀਆਂ ਨੂੰ ਇਹਦਾ ਸਿੱਧਾ ਸਿੱਧਾ ਫਾਇਦਾ ਪਹੁੰਚੇਗਾ, ਕਿੰਨਾ ਫਾਇਦਾ ਪੰਜਾਬ ਦੀ ਜਨਤਾ ਨੂੰ ਪਹੁੰਚੇਗਾ। ਤੇ ਆਮ ਆਦਮੀ ਪਾਰਟੀ ਦਾ ਦਾਅਵਾ ਇਹ ਵੀ ਹੈ ਕਿ ਜਦੋਂ ਸਰਕਾਰ ਨਹੀਂ ਬਣੀ ਸੀ, ਉਸ ਵੇਲੇ ਅਸੀਂ ਜਦੋਂ ਚੋਣਾਂ 'ਚ ਜਾ ਰਹੇ ਸੀ, ਅਸੀਂ ਕਿਸੇ ਨੂੰ ਇਹ ਵਾਅਦਾ ਨਹੀਂ ਕੀਤਾ ਸੀ, ਪਰ ਇਹ ਸਕੀਮ ਵੀ ਅਸੀਂ ਲੈ ਕੇ ਆਏ ਹਾਂ ਕਿਉਂਕਿ ਜਨ ਸਰੋਕਾਰ ਦੀ ਇੱਕ ਵੱਡੀ ਜ਼ਰੂਰਤ ਸੀਗੀ ਇਹ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਨੇ ਵੀ ਇਹੀ ਗੱਲ ਜਿਹੜੀ ਹੈ ਉਹ ਕਹੀ ਹੈ ਆਪਣੀ ਆਪਣੇ ਭਾਸ਼ਣ 'ਚ। ਜਦੋਂ ਉਹ ਭਾਸ਼ਣ ਦੇ ਰਹੇ ਸੀ ਤਾਂ ਉਸ ਵੇਲੇ ਉਹਨਾਂ ਨੇ ਕਹੀ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਇਸ ਅੱਜ ਜਿਹੜੇ ਪੂਰੀ ਸਕੀਮ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਫਾਇਦਾ ਜਿਹੜਾ ਹੈ ਇਸ ਸਕੀਮ ਦਾ ਹੋਏਗਾ ਤੇ ਕਿਵੇਂ ਇਹ ਸਕੀਮ ਚੱਲੂਗੀ, ਕਿੰਨੀ ਕਿਵੇਂ ਇਨਰੋਲਮੈਂਟ ਹੋਏਗਾ, ਇਹ ਦੱਸਣ ਲਈ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਹੋਣਗੇ ਤੇ ਜਿਹੜੇ ਕਿ ਐਡਵੋਕੇਟ ਲਵਦੀਪ ਸਿੰਘ ਜੀ ਨੇ, ਦੂਜੀ ਤਰਫ ਜਸਵਿੰਦਰ ਸਿੰਘ ਜੀ ਸਿੱਖਵਾਂ ਸਿੱਖਵਾਂ ਸਾਹਿਬ ਜਿਹੜੇ ਜਿਹੜੇ ਨੇ ਉਹ ਸਾਡੇ ਨਾਲ ਹੋਣਗੇ ਕਾਂਗਰਸ ਪਾਰਟੀ ਦੇ ਬੁਲਾਰੇ, ਤੇ ਇਕਬਾਲ ਸਿੰਘ ਚੰਨੀ ਜੀ ਜਿਹੜੇ ਕਿ ਬੀਜੇਪੀ ਤੋਂ ਨੇ ਉਹ ਵੀ ਸਾਡੇ ਨਾਲ ਜੁੜਨਗੇ। ਤੇ ਸਾਰੇ ਗੈਸਟ ਇਸ ਵੇਲੇ ਮੇਰੇ ਨਾਲ ਜੁੜ ਚੁੱਕੇ ਨੇ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਮੈਂ। ਐਡਵੋਕੇਟ ਲਵਦੀਪ ਸਿੰਘ ਜੀ ਨੇ ਜਿਹੜੇ ਕਿ ਸਟੇਟ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ, ਉਹਦੇ ਇਲਾਵਾ ਜਸਵਿੰਦਰ ਸਿੰਘ ਸਿੱਖਵਾਂ ਸਾਹਿਬ ਵੀ ਸਾਡੇ ਨਾਲ ਜੁੜ ਚੁੱਕੇ ਨੇ ਜਿਹੜੇ ਕਾਂਗਰਸ ਪਾਰਟੀ ਤੋਂ ਨੇ, ਤੇ ਇਕਬਾਲ ਸਿੰਘ ਚੰਨੀ ਸਾਹਿਬ ਵੀ ਜੁੜ ਚੁੱਕੇ ਨੇ ਜਿਹੜੇ ਭਾਜਪਾ ਤੋਂ ਨੇ। ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਸਰ ਲਵਦੀਪ ਜੀ, ਸਿੱਧਾ ਸਵਾਲ ਮੇਰਾ ਤੁਹਾਡੇ ਤੋਂ ਹੈ, ਸਕੀਮ ਲਾਂਚ ਕੀਤੀਆਂ ਜਾਂਦੀਆਂ ਨੇ ਪਰ ਸਕੀਮ ਦਾ ਫਾਇਦਾ ਆਮ ਬੰਦੇ ਨੂੰ ਪਹੁੰਚੇ ਇਹਦੇ ਲਈ ਕੀ ਤਿਆਰੀ ਤੁਸੀਂ ਕੀਤੀ ਹੈ? ਆਮ ਪੰਜਾਬੀ ਜਿਹੜਾ ਪੰਜਾਬ 'ਚ ਰਹਿੰਦਾ ਹੈ, ਵਸਨੀਕ ਹੈ, ਨਾਗਰਿਕ ਹੈ ਉੱਥੋਂ ਪੰਜਾਬ ਦਾ, ਉਹਨੂੰ ਤਿੰਨ ਕਰੋੜ ਲੋਕਾਂ ਤੱਕ ਇਹ ਸਕੀਮ ਪਹੁੰਚੇ, ਉਹਦਾ ਫਾਇਦਾ ਪਹੁੰਚੇ, ਇਹਦੇ ਲਈ ਕੀ ਕੀਤਾ ਤੁਸੀਂ?
ਦੇਖੋ ਜੀ, ਪਹਿਲੀ ਤਾਂ ਗੱਲ ਕਿ ਪੰਜਾਬ ਭਾਰਤ ਦਾ ਇੱਕਮਾਤਰ ਸੂਬਾ ਬਣ ਚੁੱਕਿਆ ਹੈ ਜੀ, ਜਿਸ ਨੇ ਪਹਿਲੀ ਵਾਰ ਭਾਰਤ ਦੇ ਇਤਿਹਾਸ ਵਿੱਚ ਹੋਇਆ ਕਿ ਕਿਸੇ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ ਚਲਾਈ ਗਈ ਹੈ, ਜਿਸ ਦੇ ਤਹਿਤ ਦਸ ਲੱਖ ਦਾ ਇਲਾਜ ਜੋ ਫ੍ਰੀ ਮਿਲੇਗਾ, ਹਰ ਪਰਿਵਾਰ ਨੂੰ ਦਸ ਲੱਖ ਦਾ ਇਲਾਜ ਫ੍ਰੀ ਮਿਲੇਗਾ। ਉਸ ਦੇ ਉੱਤੇ ਕੋਈ ਵੀ ਲੀਗਲੀ ਬਾਉਂਡੇਜ ਬਾਉਂਡੇਜਸ ਬਾਉਂਡੇਜਸ ਨਹੀਂ ਰੱਖੇ ਗਏ, ਜਿਵੇਂ ਕਿ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਕਿ ਜੇ ਕੋਈ ਫਾਈਨੈਂਸ਼ੀਅਲੀ ਸਟਰੋਂਗ ਹੈ ਤਾਂ ਉਸ ਨੂੰ ਨਹੀਂ ਦਿੱਤਾ ਜਾਵੇਗਾ, ਜਾਂ ਤੁਸੀਂ ਇੰਨੇ ਲੱਖ ਤੱਕ ਹੀ ਦਿੱਤਾ ਜਾਏਗਾ, ਜਾਂ ਇਕੱਲੇ ਗਵਰਨਮੈਂਟ ਇੰਪਲੋਈ ਨੂੰ ਹੀ ਦਿੱਤਾ ਜਾਏਗਾ। ਸੋ ਇਸ ਚੀਜ਼ਾਂ ਨੂੰ ਪਿੱਛੇ ਹਟਾ ਕੇ ਪੰਜਾਬ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਹੋਏ ਦੇਸ਼ ਦਾ ਪਹਿਲਾ ਸੂਬਾ ਬਣਾਤਾ ਹੈ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੇ ਨੇਤਰਤਵ ਦੇ ਵਿੱਚ, ਜਿਸ ਨੇ ਕਿ ਅਸੀਂ ਦਸ ਲੱਖ ਤੱਕ ਦਾ ਇਲਾਜ ਦਿੱਤਾ ਜਾਏਗਾ। ਦੂਸਰੀ ਗੱਲ, ਜਿਹੜਾ ਤੁਸੀਂ ਸਵਾਲ ਕੀਤਾ ਜੀ, ਉਸ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਇਸ ਦੇ ਉੱਪਰ ਜਿਹੜੀਆਂ ਸਾਡੀਆਂ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਦੀਆਂ ਟੀਮਾਂ ਬਣਾਈਆਂ ਜਾਣਗੀਆਂ। ਪਹਿਲੀ ਗੱਲ ਕਿ ਪਹਿਲਾਂ ਜਿਵੇਂ ਹੁੰਦਾ ਸੀ ਕਿ ਤੁਸੀਂ ਦੇਖਿਆ ਹੋਵੇਗਾ ਕਿ ਕੁਛ ਕੁ ਪਰਿਵਾਰਾਂ ਨੂੰ ਹੀ ਮਿਲਦਾ ਹੁੰਦਾ ਸੀ ਤੇ ਇਸ ਦੇ ਕਾਰਡ ਬਣਾਉਣ ਲਈ ਵੀ ਪਹਿਲਾਂ ਕਿਸੇ ਤਹਿਸੀਲ ਦੇ ਚੱਕਰ, ਕਦੀ ਕੋਈ ਕਦੀ ਕੁਛ, ਲੇਕਿਨ ਇਸ ਵਾਰ ਪੰਜਾਬ ਸਰਕਾਰ ਵੱਲੋਂ ਪੂਰਾ ਪ੍ਰੀ ਪਲਾਨਡ ਤਿਆਰ ਕਰਕੇ ਘਰ ਘਰ ਜਾ ਕੇ ਕਾਰਡ ਬਣਾਏ ਜਾਣਗੇ। ਦੂਜੀ ਗੱਲ, ਕਾਰਡ ਬਣਾਉਣ ਦੀ ਪ੍ਰਕਿਰਿਆ ਬਹੁਤ ਹੀ ਸਰਲ ਤੇ ਸਿੰਪਲ ਰੱਖੀ ਹੈ। ਕੋਈ ਵੀ ਜੇ ਕੋਈ ਪੰਜਾਬ ਦੇ ਵਿੱਚ ਕੋਈ ਘੱਟ ਪੜ੍ਹਿਆ ਵਾ, ਕੋਈ ਨਹੀਂ ਆਪਣੇ ਮਾੜੇ ਹਾਲਾਤਾਂ ਕਰਕੇ ਕੋਈ ਸਕੂਲ ਨਹੀਂ ਜਾ ਸਕਿਆ, ਕੋਈ ਘੱਟ ਪੜ੍ਹਿਆ ਵਾ, ਉਹ ਵੀ ਇਸ ਕਾਰਡ ਨੂੰ ਜਿਹੜਾ ਵਾ ਬੜਾ ਬਾਖੂਬੀ ਸਿਰਫ ਦੋ ਦੋ ਕਾਗਜ਼ਾਂ ਦੇ ਇੱਕ।
ਲਵਦੀਪ ਜੀ, ਮੇਰਾ ਸਿੱਧਾ ਸਵਾਲ ਹੈ, ਵਿਪਕਸ਼ ਵਿਪਕਸ਼ ਬਾਅਦ ਚ ਪੁੱਛੇਗਾ, ਮੈਂ ਸਿੱਧਾ ਪੁੱਛ ਲੈਣਾ ਕਿ ਕਿਤੇ ਐ ਨਾ ਹੋਏ ਕਿ ਐਨਰੋਲਮੈਂਟ ਕਰਾਂਦੇ ਕਰਾਂਦੇ ਹੀ ਸਾਲ ਲੰਘ ਜੇ।
ਸਰ, ਐਨਰੋਲਮੈਂਟ ਦੀ ਪ੍ਰਕਿਰਿਆ ਇੰਨੀ ਸਰਲ ਰੱਖੀ ਗਈ ਹੈ ਕਿ ਸਿਰਫ ਇੱਕ ਆਧਾਰ ਕਾਰਡ ਤੇ ਇੱਕ ਵੋਟਰ ਕਾਰਡ, ਦੋ ਚੀਜ਼ਾਂ ਲੈ ਕੇ ਤੁਸੀਂ ਜਿਹੜਾ ਵਾ ਹੈਲਥ ਸੈਂਟਰ ਦੇ ਵਿੱਚ ਜਾਣਾ ਵਾ। ਸਿੱਧੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਪੰਜ ਮਿੰਟ ਦੇ ਵਿੱਚ ਤੁਹਾਡਾ ਕਾਰਡ ਬਣ ਜਾਣਾ ਤੇ ਸਕੀਮ ਜਿਹੜੀ ਆ ਉਹਦਾ ਲਾਭ ਤੁਸੀਂ ਪ੍ਰਾਪਤ ਕਰ ਸਕਦੇ ਹੋ। ਇਹ ਇਸ ਦੇ ਉੱਤੇ ਜਿਹੜਾ ਇੱਕ ਪੂਰਾ ਪੰਜਾਬ ਸਰਕਾਰ ਵੱਲੋਂ ਕੰਮ ਕੀਤਾ ਗਿਆ ਹੈ। ਬਾਕੀ ਇਸ ਦੇ ਵਿੱਚ ਵੱਖ-ਵੱਖ ਜਿਹੜੇ ਹਲਕੇ, ਵੱਖ-ਵੱਖ ਜ਼ਿਲ੍ਹਿਆਂ ਦੇ ਵੱਡੇ ਪ੍ਰਾਈਵੇਟ ਹਸਪੀਟਲ ਪਲੱਸ ਸਰਕਾਰੀ ਹਸਪੀਟਲ, ਸਾਰਿਆਂ ਨੂੰ ਇਹਦੇ ਵਿੱਚ ਕਵਰ ਕੀਤਾ ਗਿਆ ਹੈ। ਇਹ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਪੰਜਾਬ ਦੇ ਜਿਹੜੇ ਵਾਸੀ ਨੇ ਉਹਨਾਂ ਲਈ ਇੱਕ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਗਿਆ ਹੈ, ਤਾਂ ਜੋ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਕਿ ਪਿਛਲੇ ਦਿਨੀ ਸਾਡੇ ਅਸੀਂ ਦੇਖਦੇ ਹਾਂ ਕਿ ਦਵਾਈਆਂ ਦੇ ਦੁੱਖੋਂ ਜਾਂ ਫਿਰ ਇਲਾਜ ਦੇ ਦੁੱਖੋਂ ਜਿਹੜੇ ਸਾਡੇ ਗਰੀਬ ਪਰਿਵਾਰਾਂ ਦੇ ਜਾਂ ਗਰੀਬ ਲੋਕਾਂ ਦੇ ਜਿਹੜੇ ਇਲਾਜ ਦੇ ਦੁੱਖੋਂ ਮੌਤਾਂ ਹੋਈਆਂ ਸੀ, ਉਸ ਨੂੰ ਅਸੀਂ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਇੱਕ ਫਰਜ਼ ਨਿਭਾਇਆ ਗਿਆ ਵਾ ਆਪਣਾ। ਸੋ ਮੈਂ ਇਸ ਨੂੰ ਸਮਝਦਾ ਹਾਂ ਕਿ ਬਹੁਤ ਜਲਦ ਇਹਦੀ ਪ੍ਰਕਿਰਿਆ ਨੂੰ ਖਤਮ ਕਰਕੇ, ਇਸ ਦੀ ਪ੍ਰਕਿਰਿਆ ਨੂੰ ਖਤਮ ਕਰਕੇ ਤੇ ਲਾਭਪਾਤਰੀਆਂ ਨੂੰ ਇਸ ਦਾ ਲਾਭ ਦਿੱਤਾ ਜਾਏਗਾ।
ਠੀਕ ਹੈ, ਠੀਕ ਹੈ। ਹੁਣ ਮੈਂ ਜਸਵਿੰਦਰ ਸਿੰਘ ਜੀ ਕੋਲ ਚੱਲਦਾ ਕਿਉਂਕਿ ਕਾਂਗਰਸ ਪਾਰਟੀ ਦੇ ਵੱਡੇ ਬੁਲਾਰੇ ਨੇ ਤੇ ਨਾਲ ਨਾਲ ਪੰਜਾਬ ਦੇ ਵਸਨੀਕ ਹੋਣ ਕਰਕੇ, ਸਰ ਕਿਵੇਂ ਤੁਸੀਂ ਸਕੀਮ ਨੂੰ ਦੇਖਦੇ ਹੋ, ਕਿਵੇਂ ਲੱਗਦਾ ਹੈ ਕਿ ਇਹ ਸਕੀਮ ਜਿਹੜੀ ਹੈ ਲਾਸਟ ਸਾਲ ਚ ਆਈ ਹੈ ਪਰ ਦਰੁਸਤ ਆਈ ਹੈ?
ਬਖਸ਼ੀ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਇਸ ਤਰ੍ਹਾਂ ਪ੍ਰਚਾਰ ਕਰ ਰਹੇ ਆਮ ਆਦਮੀ ਪਾਰਟੀ ਵਾਲੇ ਜਿਵੇਂ ਇਲਾਜ ਹੀ ਹੁਣ ਹੋਣਾ ਸ਼ੁਰੂ ਹੋਇਆ, ਇਹ ਤੋਂ ਪਹਿਲਾਂ ਤਾਂ ਇਲਾਜ ਹੀ ਨਹੀਂ ਹੁੰਦਾ ਸੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਉੱਨੀ ਸੌ ਸੰਤਾਲੀ ਤੋਂ ਲੈ ਕੇ ਲੋਕਾਂ ਦਾ ਇਲਾਜ ਫ੍ਰੀ ਹੋ ਰਿਹਾ ਹੈ ਸਰਕਾਰੀ ਹਸਪਤਾਲਾਂ 'ਚ, ਵੈਕਸੀਨੇਸ਼ਨ ਫ੍ਰੀ ਹੋ ਰਹੀ ਹੈ। ਔਰ ਉਸ ਤੋਂ ਉਸ ਦੇ ਦੌਰਾਨ ਇੰਨੀਆਂ ਵੱਡੀਆਂ ਮਹਾਮਾਰੀਆਂ ਆਈਆਂ, ਜਿਹਦੇ 'ਚ ਪੋਲੀਓ ਸੀ, ਜਿਹਦੇ 'ਚ ਚੇਚਕ ਸੀ, ਜਿਹਦੇ ਵਿੱਚ ਪਲੇਗ ਸੀ, ਉਹਨਾਂ ਤੇ ਕੰਟਰੋਲ ਕੀਤਾ ਹੈਲਥ ਡਿਪਾਰਟਮੈਂਟ ਨੇ, ਇਹਨਾਂ ਸਰਕਾਰੀ ਹਸਪਤਾਲਾਂ ਨੇ। ਇਹ ਕਿਹਨੇ ਕੀਤਾ? ਸਰਕਾਰਾਂ ਨੇ ਜਿਹੜੀਆਂ ਮੁੱਖ ਮੌਜੂਦਾ। ਇਹ ਤਾਂ ਕਹਿੰਦੇ ਸ਼ੁਰੂ ਹੀ ਅੱਜ ਹੋਣ ਲੱਗਾ। ਉੱਨੀ ਸੌ ਸੰਤਾਲੀ 'ਚ ਜਦੋਂ ਅਸੀਂ ਆਜ਼ਾਦ ਹੋਏ ਆ, ਤੇਤੀ ਸਾਲ ਦਾ ਏਜ ਸਪੈਨ ਸੀ, ਐਵਰੇਜ ਉਮਰ ਤੇਤੀ ਸਾਲ ਸੀ। ਅੱਜ ਜਿਹੜੀ ਪੰਜਾਬ ਦੀ ਐਵਰੇਜ ਉਮਰ ਆ ਤਿਹੱਤਰ ਸਾਲ ਹੈ, ਤਿਹੱਤਰ ਸਾਲ ਯਾਦ ਕਰ ਲਓ। ਤੇ ਇਹ ਕਾਹਦੇ ਨਹੀਂ ਹੋਇਆ? ਪਿਛਲੀਆਂ ਸਰਕਾਰਾਂ ਨੇ ਜਿਹੜੇ ਕੰਮ ਕੀਤੇ ਸੀ ਸਿਹਤ ਸੰਬੰਧੀ, ਉਹਦੇ ਸੰਬੰਧੀ ਜਿਹੜੀਆਂ ਵੈਕਸੀਨੇਸ਼ਨ ਕੀਤੀ ਗਈ, ਜਿਹੜੀਆਂ ਅਲੱਗ-ਅਲੱਗ ਬਿਮਾਰੀਆਂ ਫੈਲਦੀਆਂ ਸੀ ਉਹਨਾਂ ਦੀ ਵੈਕਸੀਨੇਸ਼ਨ ਕੀਤੀ ਗਈ ਫ੍ਰੀ ਸਰਕਾਰੀ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਇਲਾਜ ਕੀਤਾ ਗਿਆ। ਪੇਂਡੂ ਡਿਸਪੈਂਸਰੀਆਂ ਪਿੰਡਾਂ 'ਚ ਖੋਲ੍ਹੀਆਂ ਗਈਆਂ। ਸਾਡੀ ਸਰਕਾਰ ਦੌਰਾਨ ਪੇਂਡੂ ਡਿਸਪੈਂਸਰੀਆਂ ਲਈ ਰੂਰਲ ਰੂਰਲ ਮੈਡੀਕਲ ਆਫੀਸਰਾਂ ਦੀ ਸਪੈਸ਼ਲ ਭਰਤੀ ਕੀਤੀ ਗਈ। ਇਹਨਾਂ ਨੇ ਆਉਣ ਸਾਰੋਂ ਚੱਕ ਕੇ ਸ਼ਹਿਰਾਂ 'ਚ ਠੋਕੇ, ਪਿੰਡਾਂ ਵਾਲੀਆਂ ਡਿਸਪੈਂਸਰੀਆਂ ਬੰਦ ਪਈਆਂ। ਕੱਲੀ ਡਰਾਮੇਬਾਜ਼ੀ ਹੈ। ਫਿਰ ਇੱਕ ਮੈਨੂੰ ਇਹ ਦੱਸਣ, ਬੀਮਾ ਯੋਜਨਾ ਇਹ, ਨਾ ਕਿ ਸਰਕਾਰ ਵੱਲੋਂ ਯੋਜਨਾ। ਬੀਮਾ ਕਿਹੜੀ ਕੰਪਨੀ ਤੋਂ ਕਰਾਓਗੇ? ਦਿੱਲੀ ਦੀ ਕਿਸੇ ਕੰਪਨੀ ਤੋਂ ਕਰਾਓਗੇ, ਉਹਦੇ ਤੋਂ ਮੋਟਾ ਕਮਿਸ਼ਨ ਲਊਗਾ ਕੇਜਰੀਵਾਲ ਤੇ ਇਲਾਜ ਸਰਕਾਰੀ ਹਸਪਤਾਲਾਂ 'ਚ ਹੋਊਗਾ। ਆਹ ਸਕੀਮ ਹੈ ਇਹ।
ਨਹੀਂ, ਸਰਕਾਰੀ ਹਸਪਤਾਲ 'ਚ ਨਹੀਂ, ਪ੍ਰਾਈਵੇਟ ਹਸਪਤਾਲ। ਜਸਵਿੰਦਰ ਜੀ, ਮੈਨੂੰ ਲੱਗਦਾ ਥੋੜਾ ਜਿਹਾ
ਸਰਕਾਰੀ ਹਸਪਤਾਲ ਵਿੱਚ ਰੱਖਿਆ ਜੀ ਬਖਸ਼ੀ ਜੀ, ਇਹਨਾਂ ਨੇ ਸਰਕਾਰੀ ਹਸਪਤਾਲ ਵਿੱਚ ਰੱਖਿਆ, ਮੈਡੀਕਲ ਕਾਲਜ ਵਿੱਚ ਰੱਖਿਆ, ਯੂਨੀਵਰਸਿਟੀ ਜਿਹੜੀ ਸਾਡੀ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਉਹ ਵਿੱਚ ਰੱਖੀ ਹੈ।
ਸਰ ਲਵਪ੍ਰੀਤ ਜੀ, ਲਵਪ੍ਰੀਤ ਜੀ ਕਲੀਅਰ ਕਰ ਦੇਣਗੇ।
ਉਹ ਲਿਸਟ ਦੇ ਵਿੱਚ ਹੈ, ਤਾਂ ਪੁੱਛੋ ਇਹਨਾਂ ਤੋਂ।
ਲਵਪ੍ਰੀਤ ਜੀ, ਦੱਸ ਦਿਓ ਜਰਾ।
ਫਿਰ ਫਿਰ ਇਹ ਜਿਹੜੇ ਤਿੰਨ ਸੌ ਕਰੋੜ ਲੋਕਾਂ ਦੇ ਲਈ ਇਹ ਕਾਰਡ ਹੈ ਕਿ ਪੈਂਹਠ ਲੱਖ ਪਰਿਵਾਰਾਂ ਲਈ ਹੈ? ਗੁੰਮਰਾਹ ਕਰ ਰਹੇ ਲੋਕਾਂ ਨੂੰ। ਬਹੁਤ ਵੱਡਾ ਬਜਟ ਦਾ ਫਰਕ ਪੈਣਾ। ਪੰਜਾਬ ਅੱਜ ਪ੍ਰਤੀ ਵਿਅਕਤੀ ਸਾਰੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਕਰਜ਼ਾਈ ਸਟੇਟ ਹੈ, ਸਭ ਤੋਂ ਪ੍ਰਤੀ ਵਿਅਕਤੀ ਸਭ ਤੋਂ ਜ਼ਿਆਦਾ ਕਰਜ਼ਾਈ ਸਟੇਟ ਪੰਜਾਬ। ਤੇ ਇਹ ਕਹਿੰਦੇ ਆ ਵੀ ਉਹ ਬੜਾ ਵਧੀਆ ਜੀ। ਸਾਡੇ ਦਿੱਲੀ ਦੇ ਵਿੱਚ ਕੀ ਹੋਇਆ ਸੀ ਕਰੋਨਾ ਕਾਲ ਦੇ ਦੌਰਾਨ? ਦਿੱਲੀ 'ਚ ਲੋਕ ਮਰ ਰਹੇ ਸੀ ਤੇ ਸਭ ਤੋਂ ਵਧੀਆ ਇਲਾਜ ਸੀ ਜਿਹੜਾ ਉਹ ਪੰਜਾਬ 'ਚ ਹੋਇਆ ਕਰੋਨਾ ਕਾਲ ਦੇ ਦੌਰਾਨ।
ਠੀਕ ਹੈ ਲਵਪ੍ਰੀਤ ਜੀ, ਨੋਟ ਡਾਊਨ ਕਰ ਲਿਓ ਜਿਹੜੀ ਸ਼ਿਕਾਇਤ ਹੈ, ਜਿਹੜੀ ਸੇਖਵਾਂ ਸਾਹਿਬ ਦੀ ਸ਼ਿਕਾਇਤ ਹੈ,
ਸਰਕਾਰ ਉਦੋਂ ਕਾਂਗਰਸ ਦੀ ਸੀ। ਗੱਪ ਮਾਰੀ ਇਹਨੇ ਗੱਪੀ ਆਦਮੀ ਪਾਰਟੀ।
ਜੀ ਜੀ ਬਿਲਕੁਲ ਸਰ, ਬਿਲਕੁਲ ਜੀ।
ਨੋਟ ਡਾਊਨ ਕਰ ਲਿਓ ਸਰ, ਨੋਟ ਡਾਊਨ ਕਰ ਲਿਓ। ਮੈਂ ਆਨਾ ਜਵਾਬ ਲੈਣਾ ਤੁਹਾਡੇ ਤੋਂ। ਮੈਂ ਇਕਬਾਲ ਸਿੰਘ ਚੰਨੀ ਜੀ ਕੋਲ ਚੱਲਦਾ। ਚੰਨੀ ਸਾਹਿਬ, ਸੇਖਵਾਂ ਸਾਹਿਬ ਤਾਂ ਪੂਰੀ ਤਰੀਕੇ ਨਾਲ ਨਾਰਾਜ਼ ਨਜ਼ਰ ਆ ਰਹੇ ਨੇ ਕਿ ਬਾਈ ਸਕੀਮ ਕੋਈ ਕੰਮ ਦੀ ਨਹੀਂ ਹੈ। ਤੁਹਾਨੂੰ ਕੀ ਲੱਗਦਾ ਹੈ
ਦੇਖੋ, ਗੱਲ ਇਹ ਆ ਵੀ ਜੇ ਕੋਈ ਸਰਕਾਰ ਲੋਕਾਂ ਦੇ ਹੱਕ ਦੀ ਗੱਲ ਕਰਦੀ ਹੈ, ਚਾਹੇ ਉਹ ਸਿਹਤ ਬੀਮਾ ਯੋਜਨਾ, ਚਾਹੇ ਕੋਈ ਹੋਰ ਸਕੀਮ ਹੈ, ਜਿੰਨੀਆਂ ਵੀ ਸਕੀਮਾਂ ਨੇ ਇਹਨਾਂ ਨਾਂ ਲਿਆ, ਪਰ ਜਦੋਂ ਸਰਕਾਰ ਦੀ ਮਨਸ਼ਾ ਸਾਫ਼ ਨਾ ਹੋਵੇ ਤੇ ਹਰ ਗੱਲ ਸਿਰਫ ਇਲੈਕਸ਼ਨ ਨੂੰ ਸਾਹਮਣੇ ਰੱਖ ਕੇ ਕੀਤੀ ਜਾਵੇ ਤਾਂ ਫਿਰ ਨਾਰਾਜ਼ ਹੋਣਾ ਬਣਦਾ ਹੈ। ਤੇ ਮੈਂ ਸਮਝਦਾ ਸਿੱਖਾਂ ਵਾਲਿਆਂ ਦਾ ਨਾਰਾਜ਼ ਹੋਣਾ ਜਾਇਜ਼ ਹੈ, ਕਿਉਂਕਿ ਮੈਂ ਸਾਬਤ ਕਰਦਾ, ਕਿਉਂਕਿ ਜਿੰਨੇ ਵੀ ਕੰਮ ਇਹਨਾਂ ਨੇ ਕੀਤੇ ਨੇ, ਕੋਈ ਕੰਮ ਅਜਿਹਾ ਨਹੀਂ ਜਿਹੜਾ ਇਲੈਕਸ਼ਨ ਨੂੰ ਮੁੱਖ ਰੱਖ ਕੇ ਨਾ ਕੀਤਾ ਗਿਆ ਹੋਵੇ। ਤੁਸੀਂ ਦੇਖੋ, ਇਹਨਾਂ ਨੇ ਜਿਹੜੀਆਂ ਸਕੀਮਾਂ ਪਹਿਲਾਂ ਤਾਂ ਇਹਨਾਂ ਨੇ ਸਭ ਤੋਂ ਮਾੜੀ ਗੱਲ ਤਾਂ ਇਹਨਾਂ ਨੇ ਕੀਤੀ, ਜਿਹੜੀ ਪਹਿਲੀਆਂ ਸਰਕਾਰ ਦੀਆਂ ਸਕੀਮਾਂ ਚਲਾਈਆਂ ਹੋਈਆਂ ਸੀ, ਮਾਈ ਭਾਗੋ ਸਕੀਮ ਸੀ, ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਸੀ, ਉਹ ਸਾਰਾ ਇਹਨਾਂ ਨੇ ਠੰਡੇ ਬਸਤੇ 'ਚ ਪਾ ਕੇ ਲੋਕਾਂ ਦਾ ਨੁਕਸਾਨ ਕੀਤਾ, ਲੋਕਾਂ ਨੂੰ ਇਲਾਜ ਨਹੀਂ ਹੋਇਆ। ਉਹ ਇਹਨਾਂ ਦੀ ਜ਼ਿੰਮੇਵਾਰੀ, ਉਹ ਇਹ ਇਸ ਚੀਜ਼ ਦੇ ਇਹ ਉਹ ਪਾਪ ਦੇ ਭਾਗੀਦਾਰ ਨੇ। ਹੁਣ ਕਹਾਣੀ ਹੈ ਵੀ ਇਹਨਾਂ ਨੇ ਜਿਹੜੀ ਇਹ ਸਕੀਮ ਹੈ, ਇਹ ਸਕੀਮ ਇਹ ਸਕੀਮ ਨੇ ਇਹਨਾਂ ਨੇ ਡੇਢ ਸਾਲ ਤੋਂ ਸ਼ੁਰੂ ਕੀਤੀ ਹੋਈ ਹੈ। ਡੇਢ ਸਾਲ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਪੱਚੀ ਦੇ ਬਜਟ 'ਚ ਅਸੀਂ ਦਸ ਲੱਖ ਰੁਪਇਆ ਇਲਾਜ ਲੋਕਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਕਿੰਨੀਆਂ ਹੀ ਡੇਟਾਂ ਇਹਨਾਂ ਨੇ ਦੇਤੀਆਂ ਤੇ ਇਹ ਸਕੀਮ ਦਾ ਲੋਕਾਂ ਤੋਂ ਫਾਇਦਾ ਲੈਣ ਲਈ। ਤੇ ਤਰਨਤਾਰਨ ਦੀ ਇਲੈਕਸ਼ਨ 'ਚ ਵੀ ਇਹਨਾਂ ਨੇ ਇਸ ਸਕੀਮ ਨੂੰ ਲੋਕਾਂ ਨੂੰ ਬੇਵਕੂਫ ਬਣਾਇਆ, ਉੱਥੇ ਲਾਂਚ ਵੀ ਕੀਤੀ ਇਹਨਾਂ ਨੇ ਸਕੀਮ ਤੇ ਕੀਤਾ ਕੁਛ ਨਹੀਂ। ਤੇ ਹੁਣ ਵੀ ਜਿਹੜੀ ਇਹ ਸਕੀਮ ਹੈ ਜਾਂ ਜਿਹੜੀਆਂ ਇਹਨਾਂ ਦੀਆਂ ਹੋਰ ਮੰਗਾਂ, ਜਿਹੜੀਆਂ ਗਰੰਟੀਆਂ ਸੀਗੀਆਂ, ਇੱਕ ਹਜ਼ਾਰ ਰੁਪਏ ਦੀ ਗਰੰਟੀ ਸੀ, ਰੇਤੇ ਤੋਂ ਵੀਹ ਹਜ਼ਾਰ ਲਿਆਂਦੀ ਸੀਗੀ, ਕਰਪਸ਼ਨ ਤੋਂ ਚੌਂਤੀ ਹਜ਼ਾਰ ਕਰੋੜ ਲਿਆਂਦੀ ਸੀਗੀ, ਇਹ ਸਾਰੀਆਂ ਗਰੰਟੀਆਂ ਇਹਨਾਂ ਦੇ ਫੇਲ ਨੇ।
ਸਰ? ਅੱਜ ਇਹਦੇ ਤੇ ਰਹਿੰਦੇ ਆ ਨਾ ਸਰ, ਇਹ ਸਕੀਮ ਦੀ ਇਹ ਇਹ ਸਕੀਮ ਦੀ ਇਹ ਸਕੀਮ ਦੀ ਕਿਹੜੀ ਕਿਹੜੀ ਮਾੜੀ ਗੱਲ ਹੈ, ਉਹ ਥੋੜਾ ਜਿਹਾ ਦੱਸ ਦਿਓ, ਕਿਉਂਕਿ ਤੁਸੀਂ ਵੀ ਆਯੁਸ਼ਮਾਨ ਆਯੁਸ਼ਮਾਨ ਯੋਜਨਾ ਜਿਹੜੀ ਹੈ ਉਹ ਵੀ ਤੁਹਾਡੀ ਬੀਮਾ ਯੋਜਨਾ ਹੀ ਹੈ ਸਰ।
ਇਸ ਲਈ ਕਹਾਣੀ ਹੈ ਵੀ ਹੁਣ ਮੈਂ ਹੁਣ ਦੱਸਦਾ ਤੁਹਾਨੂੰ, ਹੁਣ ਹੁਣ ਮੇਰੇ ਆਈ ਮੈਂ ਦੱਸਦਾ ਤੁਹਾਨੂੰ, ਮੈਂ ਦੱਸਦਾ, ਇਹ ਉਹ ਵੀ ਉੱਥੇ ਵੀ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਦੇਖੋ, ਇਹ ਕਿਤੇ ਨਹੀਂ ਦੱਸਦੇ ਵੀ ਜਿਹੜਾ ਸੈਂਟਰ ਦਾ ਪੈਸਾ ਆਉਣਾ ਉਹ ਵੀ ਇਹਦੇ ਵਿੱਚ ਹੈ।
ਜਿਹੜੇ ਸੋਲਾਂ ਸਤਾਰਾਂ ਲੱਖ ਕਾਰਡ ਆਯੁਸ਼ਮਾਨ ਦੇ ਬਣੇ ਹੋਏ ਨੇ, ਉਹ ਵੀ ਇਹਨਾਂ ਨੇ ਉਹਦੇ ਵਿੱਚੋਂ ਹੀ ਕਰਨੇ ਨੇ। ਉਹ ਪੰਜ ਲੱਖ ਦਾ ਦਸ ਲੱਖ ਕਰਨਾ ਇਹਨਾਂ ਨੇ, ਪੰਜ ਲੱਖ ਉਹ ਕੱਟਣਾ ਨਹੀਂਗਾ, ਆਪਣੇ ਕੋਲੋਂ ਨਹੀਂ ਦੇਣਾ ਇਹਨਾਂ ਨੇ।
ਸਰ, ਪਰ ਆਯੁਸ਼ਮਾਨ, ਸਰ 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 ਚੰਨੀ ਸਾਹਿਬ, ਮੈਂ ਤੁਹਾਡੇ ਕੋਲ ਤੁਹਾਡੇ ਤੋਂ ਇਸ ਲਈ ਕਲੀਅਰ ਕਰਨਾ ਚਾਹੁੰਦਾ ਕਿਉਂਕਿ ਲਵਪ੍ਰੀਤ ਕਹਿ ਰਹੇ ਨੇ ਕੋਈ ਵੀ ਸ਼ਰਤ ਨਹੀਂ ਹੋਏਗੀ, ਜਿਹੜੇ ਜਦਕਿ ਆਯੁਸ਼ਮਾਨ ਕਾਰਡ 'ਚ ਸ਼ਰਤ ਹੈ।
ਇਸ ਲਈ
ਇਹ ਤਾਂ ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ।
ਬਿਜਲੀ 'ਚ ਵੀ ਕਹਿੰਦੇ ਕੋਈ ਸ਼ਰਤ ਨਹੀਂ ਹੋਊਗੀ ਜੀ। ਇੱਕ ਮਿੰਟ, ਇਹ ਬਿਜਲੀ ਵੇਲੇ ਵੀ ਕਹਿੰਦੇ ਕੋਈ ਸ਼ਰਤ ਨਹੀਂ ਹੋਊਗੀ, ਫਿਰ ਕਿਉਂ ਲੱਗੀ? ਮੈਨੂੰ ਤਾਂ ਬਿੱਲ ਲੱਗਿਆ ਹੋਇਆ, ਮੈਨੂੰ ਮੈਂ ਬਿੱਲ ਦੇਣਾ ਆਪਣੇ ਘਰ ਦਾ।
ਉਹ ਸਰ ਤੁਹਾਡਾ ਛੇ ਸੌ ਯੂਨਿਟ ਤੋਂ, ਤੁਸੀਂ ਬਿੱਲ ਲੈ ਕੇ ਆ ਜਾਓ ਸਰ, ਮੈਂ ਮਾਫ ਕਰਾ ਦੇਣਾ ਜੇ ਛੇ ਸੌ ਯੂਨਿਟ ਤੋਂ ਥੱਲੇ ਆ ਤੇ।
ਇਹ ਕਹਿੰਦੇ ਇਹ ਕਹਿੰਦੇ ਅਸੀਂ ਬਿਜਲੀ ਕੋਈ ਸ਼ਰਤ ਨਹੀਂ ਰੱਖਾਂਗੇ, ਸਾਰਿਆਂ ਨੂੰ ਛੇ ਸੌ ਯੂਨਿਟ ਮਾਫ ਕਰਾਂਗੇ, ਸਾਨੂੰ ਤਾਂ ਪੈਸੇ ਦੇਣੇ ਪੈਂਦੇ ਨੇ।
ਸਰ ਬਿਜਲੀ ਜੇ ਛੇ ਸੌ ਯੂਨਿਟ ਤੋਂ ਥੱਲੇ ਆ ਤੇ ਲਿਆਓ ਬਿੱਲ ਦਿਓ ਤੁਸੀਂ ਮੈਨੂੰ ਆਪਣਾ
ਮੈਂ ਮੈਂ ਸਾਹਮਣੇ
ਲੋ ਸਰ,
ਚੰਨੀ ਸਾਹਿਬ,
ਤੁਹਾਡੇ ਬੈਠਾ,
ਲੋ ਬਿੱਲ ਮਾਫ ਦੀ ਸਾਹਮਣੇ ਸਾਹਮਣੇ
ਮੈਂ ਮਾਫ ਕਰਾ ਕੇ ਦਿੰਦਾ ਵਾਂ।
ਵਿੱਚ ਨਾ ਬੋਲੋ ਜੀ, ਵਿੱਚ ਨਾ ਬੋਲੋ,
ਬਹਿ ਕੇ ਕਹਿ ਰਹੇ ਨੇ ਛੇ ਮਹੀਨੇ ਤੋਂ।
ਉਹ ਸਰ ਤੁਸੀਂ ਛੇ ਸੌ ਯੂਨਿਟ ਤੋਂ ਥੱਲੇ ਆ ਬਿੱਲ ਤੇ ਮੈਨੂੰ ਦਿਓ ਬਿੱਲ ਸਰ।
ਵਿੱਚ ਨਾ ਬੋਲੋ, ਮੈਨੂੰ ਗੱਲ ਕਰਨ ਦਿਓ। ਉਹ ਤੁਸੀਂ ਵਿੱਚ ਨਾ ਬੋਲੋ ਜੀ, ਇਹ ਕੋਈ ਤਰੀਕਾ ਨਹੀਂ ਹੈ, ਮੈਨੂੰ ਗੱਲ ਕਰਨ ਦਿਓ, ਫਿਰ ਤੁਸੀਂ ਆਪਣੇ ਟਾਈਮ ਬੋਲ ਬੋਲਣਾ।
ਜੇ ਤੁਹਾਡਾ ਬਿੱਲ ਆਉਂਦਾ ਵਾ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਆ। ਪੰਜ ਸੌ ਨੜਿਨਵੇਂ ਯੂਨਿਟ ਵੀ ਆਉਣਗੇ, ਅਸੀਂ ਤੁਹਾਡਾ ਮਾਫ ਕਰਵਾ ਕੇ ਦਿਆਂਗੇ ਸਰ।
ਹੁਣ ਮੇਰੇ ਤਿੰਨ
ਇਹ ਕਿਹੜੀ ਗੱਲ ਹੈ?
ਲਵਪ੍ਰੀਤ ਲਵਪ੍ਰੀਤ ਦੋ ਮਿੰਟ ਲਵਪ੍ਰੀਤ, ਆਨੇ ਆਨੇ ਚੰਨੀ ਸਾਹਿਬ ਆਪਣੀ ਗੱਲ ਪੂਰੀ ਕਰ ਲੈਣ, ਤੁਹਾਡੇ ਕੋਲ ਹੀ ਆਣਾ ਹੈ ਜਵਾਬ ਲੈਣ।
ਸਵਾਲ ਨੇ, ਦੇਖੋ ਮੇਰੇ ਤਿੰਨ ਸਵਾਲ ਨੇ ਇਸ ਸਕੀਮ ਦੇ ਨਾਲ, ਮੇਰੇ ਆਹ ਸਕੀਮ ਦੇ ਨਾਲ ਤਿੰਨ ਸਵਾਲ ਨੇ। ਇੱਕ ਤਾਂ ਜਿਹੜੀ ਐਨਰੋਲਮੈਂਟ ਦੀ ਕਹਿੰਦੇ ਤੁਸੀਂ ਨਾਲ ਦੀ ਨਾਲ ਇਹ ਕਹਿੰਦੇ ਨੇ, ਇਹ ਬਿਲਕੁਲ ਕੋਰਾ ਝੂਠ ਹੈ। ਇਹਨਾਂ ਨੇ ਚਾਰ ਮਹੀਨੇ ਦਾ ਟਾਈਮ ਦਿੱਤਾ, ਚਾਰ ਮਹੀਨੇ 'ਚ ਇਹਨਾਂ ਦੀ ਹੋਣੀ ਨਹੀਂ, ਇਹ ਇਲੈਕਸ਼ਨ ਦੇ ਨੇੜੇ ਤੇੜੇ ਜਾ ਕੇ ਇਹਨਾਂ ਨੇ ਸ਼ੁਰੂ ਕਰਨਾ, ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ। ਚਾਰ ਮਹੀਨਿਆਂ ਵਿੱਚ ਟਾਈਮ ਦਿੱਤਾ ਇਹਨਾਂ ਨੇ ਤੇ ਅੱਠ ਸੱਤ ਅੱਠ ਮਹੀਨੇ ਲੱਗ ਜਾਣੇ ਇਲੈਕਸ਼ਨ ਦੇ ਤੋਂ ਇਹਨਾਂ ਨੇ ਸ਼ੁਰੂ ਕਰਨਾ। ਸੌ ਚਾਰ ਸੌ ਹਜ਼ਾਰ ਪੰਜ ਸੌ ਬੰਦੇ ਕਰਕੇ ਇਹ ਬਾਕੀ ਸਕੀਮਾਂ ਵਾਂਗੂ ਇਹ ਆਪਣਾ ਢੋਲ ਪਿੱਟਣਾ ਸ਼ੁਰੂ ਕਰ ਦੇਣ, ਐਡਵਰਟਾਈਜ਼ਮੈਂਟ ਸ਼ੁਰੂ ਕਰ ਦੇਣਗੇ। ਦੂਜੀ ਗੱਲ, ਮੈਨੂੰ ਇਹ ਗੱਲ ਦੀ ਸਮਝ ਨਹੀਂ ਹੈ, ਵਲੰਟੀਅਰ ਕਿਸ ਗੱਲ ਦੇ ਲਾਏ ਨੇ ਇਹਨਾਂ ਨੇ? ਸਰਕਾਰੀ ਸਕੀਮ ਹੈ, ਇਹ ਨੌਜਵਾਨਾਂ ਨੂੰ ਵਲੰਟੀਅਰਾਂ ਨੂੰ ਕਿਹੜੀ ਗੱਲ ਤੇ ਲਾ ਰਹੇ ਨੇ, ਕਿਉਂ ਲਾ ਰਹੇ ਨੇ? ਉਹ ਇੱਕ ਬੜਾ ਵੱਡਾ ਸ਼ੱਕ। ਇਹ ਸਾਰਾ ਡਾਟਾ ਇਕੱਠਾ ਕਰਨਗੇ, ਉਹ ਡਾਟਾ ਆਪਣੀ ਪਾਰਟੀ ਲਈ ਇਲੈਕਸ਼ਨ 'ਚ ਯੂਜ਼ ਕਰਨਗੇ, ਉਹਦੇ ਰਾਹੀਂ ਲੋਕਾਂ ਨੂੰ ਇਹ ਗੁੰਮਰਾਹ ਕਰਨਗੇ ਉਹ ਡਾਟਾ ਇਕੱਠਾ ਕਰਕੇ। ਇਹਨਾਂ ਦਾ ਕੀ ਮਤਲਬ ਹੈ, ਇਹਨਾਂ ਦੇ ਵਲੰਟੀਅਰਾਂ ਦਾ ਕੀ ਮਤਲਬ ਹੈ? ਇਹ ਦੱਸਣ ਸੈਂਟਰ।
ਠੀਕ ਹੈ, ਦੋ ਦੋ ਚੀਜ਼ਾਂ ਹੋ ਗਈਆਂ। ਤੀਜੇ ਸਰ?
ਤੀਜੀ ਗੱਲ, ਤੀਜੀ ਗੱਲ ਜਿਹੜਾ ਇਹਨਾਂ ਨੇ ਬਜਟ ਕਹਿੰਦੇ ਨੇ, ਇਹ ਦੇਖੋ ਇਹਨਾਂ ਨੇ ਬਜਟ ਪਹਿਲਾਂ ਰੱਖਿਆ ਸੱਤ ਸੌ ਅਠੱਤਰ ਕਰੋੜ ਦਾ, ਹੁਣ ਇਹ ਕਹਿ ਰਹੇ ਬਾਰਾਂ ਸੌ ਕਰੋੜ, ਚਲੋ ਮੰਨ ਲਿਆ ਬਾਰਾਂ ਸੌ ਕਰੋੜ। ਇਹ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਨੇ ਕਿ ਸਾਡੀਆਂ ਅੱਠ ਸੌ ਤਰਵੰਜਾ ਮੁਹੱਲਾ ਕਲੀਨਿਕਾਂ 'ਚ ਢਾਈ ਕਰੋੜ ਲੋਕਾਂ ਨੇ ਇਲਾਜ ਕਰਾਇਆ। ਮੈਂ ਗਲਤ ਨਹੀਂ ਕਹਿ ਰਿਹਾ ਜੀ? ਢਾਈ ਕਰੋੜ ਲੋਕਾਂ ਦਾ ਇਹ ਦਾਅਵਾ ਕਰਦੇ ਨੇ ਅਸੀਂ ਅੱਠ ਸੌ ਤਰਵੰਜਾ ਮੁਹੱਲਾ ਕਲੀਨਿਕਾਂ 'ਚ ਇਲਾਜ ਕਰਾਇਆ, ਜਦ ਕਿ ਉਹ ਜਿਹੜੀਆਂ ਅੱਠ ਸੌ ਤਰਵੰਜਾ ਮੁਹੱਲਾ ਕਲੀਨਿਕ ਨੇ ਪੰਜਾਬ ਦੀ ਵਨ ਫੋਰਥ ਆਬਾਦੀ ਨੂੰ ਵੀ ਕੰਟਰੋਲ ਕਵਰ ਨਹੀਂ ਕਰਦੀਆਂ।
ਠੀਕ ਹੈ ਸਰ।
ਹੁਣ ਇਹ ਸਾਰਾ ਪੰਜਾਬ ਕਰਨਾ। ਹੁਣ ਇਹ ਕਹਿੰਦੇ ਅਸੀਂ ਤਿੰਨ ਕਰੋੜ ਲੋਕ, ਇਹ ਵਾਅਦਾ ਦਾਅਵਾ ਕਰ ਰਹੇ ਨੇ ਅਸੀਂ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਦਸ ਲੱਖ ਰੁਪਏ ਦਾ ਇਲਾਜ ਅਸੀਂ ਫ੍ਰੀ ਕਰਾਵਾਂਗੇ, ਇਹ ਇਹਨਾਂ ਦਾ ਦਾਅਵਾ ਹੈ। ਇਹ ਹੁਣ ਮੈਨੂੰ ਇਹ ਦੱਸ ਦੇਣ ਬਾਰਾਂ ਸੌ ਕਰੋੜ ਰੁਪਏ 'ਚ ਦਸ ਲੱਖ ਰੁਪਏ ਇੱਕ ਲੱਖ ਵੀਹ ਹਜ਼ਾਰ ਲੋਕਾਂ ਦਾ ਇਲਾਜ ਹੁੰਦਾ, ਸਿਰਫ ਸਿਰਫ ਇੱਕ ਲੱਖ ਵੀਹ ਹਜ਼ਾਰ ਲੋਕਾਂ ਦਾ। ਜੇ ਬਾਰਾਂ ਸੌ ਕਰੋੜ ਪੂਰਾ ਹੋਵੇ, ਉਹਦੇ ਵਿੱਚੋਂ ਵੀ ਕਮਿਸ਼ਨ ਚੱਲ ਜਾਣੀ ਹੈ, ਉਹ ਗਿਆਰਾਂ ਸੌ ਕਰੋੜ ਤੋਂ ਵੀ ਘੱਟ ਜਾਣਾ।
ਸਰ ਹੁਣ ਜਵਾਬ ਲੈ ਲੈਂਦੇ ਹਾਂ। ਲਵਪ੍ਰੀਤ, ਵਕੀਲ ਸਾਹਿਬ, ਬੜੀ ਕਾਨੂੰਨੀ ਪੇਚੀਦਗੀਆਂ ਤੁਹਾਨੂੰ ਪਤਾ ਨੇ, ਉਹ ਪੇਚੀਦਗੀਆਂ ਨਾ ਫਸਾ ਕੇ ਸਿੱਧੀ ਸਿੱਧੀ ਗੱਲ ਕਰਿਓ ਕਿ ਜਿਹੜਾ ਸਿੱਖਵਾਂ ਸਾਹਿਬ ਨਾਰਾਜ਼ ਗਏ ਨੇ ਕਿ ਇਲਾਜ ਤਾਂ ਪਹਿਲਾਂ ਵੀ ਹੋ ਰਿਹਾ ਸੀ, ਪ੍ਰਾਈਵੇਟ ਹਸਪਤਾਲ ਹੱਲੇ ਹੱਲੇ ਵੀ ਨਹੀਂ ਦਿੱਤੇ ਤੁਸੀਂ।
ਤਿੰਨ ਕਰੋੜ ਲੋਕਾਂ ਦਾ ਇਲਾਜ ਦਾ ਕਿਉਂ ਬੇਵਕੂਫ ਬਣਾਉਂਦੇ ਨੇ ਇਹ?
ਦੂਜਾ ਲੰਬੀ ਚੌੜੀ ਲਿਸਟ ਜਿਹੜੀ ਹੈ ਉਹ ਚੰਨੀ ਸਾਹਿਬ ਨੇ ਵੀ ਥਮਾਤੀ ਹੈ ਤੁਹਾਨੂੰ।
ਦੇਖੋ ਜੀ, ਪਹਿਲੀ ਤਾਂ ਗੱਲ ਮੈਂ ਇਹਨਾਂ ਦੇ ਬੱਤੀ ਵਾਲੇ ਦਾ ਜਵਾਬ ਦੇਣਾ ਚਾਹੁੰਦੇ, ਕਹਿੰਦੇ ਮੇਰੇ ਘਰ ਦੀ ਬੱਤੀ ਨਹੀਂ ਫ੍ਰੀ। ਸਰ, ਤੁਸੀਂ ਬਿੱਲ ਛੇ ਸੌ ਯੂਨਿਟ ਤੋਂ ਥੱਲੇ ਲੈ ਆਓ, ਪੰਜ ਸੌ ਨੜਿਨਵੇਂ, ਪੰਜ ਸੌ ਅਠਾਨਵੇਂ ਯੂਨਿਟ ਮੈਨੂੰ ਲਿਆ ਕੇ ਬਿੱਲ ਦੇ ਦਿਓ, ਜੇ ਤੁਹਾਡਾ ਬਿੱਲ ਆਏਗਾ ਤਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਦੂਸਰੀ ਗੱਲ ਤੇ ਦੂਸਰੀ ਗੱਲ ਜਿਹੜੀ ਇਹ ਕਹਿੰਦੇ ਨੇ ਕਿ ਚੰਨੀ ਸਾਹਿਬ ਪਲੀਜ਼
ਤੁਸੀਂ ਤੁਸੀਂ ਹੁਣ ਉਹਨਾਂ ਦਾ ਜਵਾਬ ਕਲੀਅਰ ਕਰ ਲਓ ਪਹਿਲਾਂ, ਪਹਿਲਾਂ ਕਲੀਅਰ ਕਰ ਲਓ।
ਚੰਨੀ ਸਾਹਿਬ, ਚੰਨੀ ਸਾਹਿਬ ਤੁਸੀਂ ਬੋਲਿਆ ਤਾਂ ਉਹਨਾਂ ਨੇ ਸਿਰਫ ਉਹ ਗੱਲ ਦਾ ਜਵਾਬ
ਪਲੀਜ਼ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਜੀ।
ਚਲੋ ਚਲੋ
ਦਿੱਤਾ ਹੈ ਸਰ।
ਚੰਨੀ ਸਾਹਿਬ ਪਲੀਜ਼ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਜੀ।
ਚਲੋ ਠੀਕ ਹੈ।
ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਪ੍ਰਾਈਵੇਟ ਹਸਪਤਾਲ ਨਹੀਂ ਇਨਵੋਲਵਡ ਕੀਤੇ, ਇਸ ਤਰ੍ਹਾਂ ਹੈ ਉਸ ਤਰ੍ਹਾਂ, ਪੰਜਾਬ ਦੇ ਕਰੀਬਨ ਜਿੰਨੇ ਵੀ ਜ਼ਿਲ੍ਹੇ ਨੇ ਉਹਨਾਂ ਨੂੰ ਜੇ ਆਪਾਂ ਦੇਖੀਏ ਤਾਂ ਹਰ ਜ਼ਿਲ੍ਹੇ ਦੇ ਵਿੱਚੋਂ ਰੇਸ਼ੋ ਆਪਾਂ ਕੱਢਾਂਗੇ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜ ਸੌ ਇਸ ਅੱਠ ਸੌ ਤੇਈ ਹਸਪਤਾਲਾਂ ਨੂੰ ਜਿਹੜਾ ਇਨਪੈਨਲ ਕੀਤਾ ਗਿਆ ਹੈ ਜੀ ਪੰਜਾਬ ਸਰਕਾਰ ਦੇ ਵੱਲੋਂ, ਇਹਦੇ ਵਿੱਚ ਜਿਸ ਦੇ ਵਿੱਚੋਂ ਪੰਜ ਸੌ ਉਨਾਹਠ ਜਿਹੜੇ ਹਸਪੀਟਲ ਨੇ ਉਹ ਆਪਣੇ ਪ੍ਰਾਈਵੇਟ ਹਸਪੀਟਲ ਜਿਹੜੇ ਇਸ ਦੇ ਵਿੱਚ ਇਨਪੈਨਲ ਕੀਤੇ ਗਏ ਨੇ।
ਹਾਂ, ਬਿਨਾਂ ਉਸ ਤਾਂ ਸਕੀਮ ਹੀ ਨਹੀਂ ਹੋ ਸਕਦੀ ਕਿਉਂਕਿ ਲਿਮਿਟਿਡ ਨੇ ਸਰਕਾਰੀ ਤਾਂ ਉਂਝ ਵੀ।
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਇੱਕ ਇਹਨਾਂ ਐਲੀਗੇਸ਼ਨ ਲਾਏ ਜਾ ਰਹੇ ਨੇ ਜੀ, ਝੂਠ ਦੇ ਬੁਨਿਆਦ ਦੇ ਉੱਤੇ ਜਿਹੜਾ ਇੱਕ ਪ੍ਰਚਾਰ ਕੀਤਾ ਜਾ ਰਿਹਾ, ਮੈਂ ਉਸ ਨੂੰ ਕਹਿ ਰਿਹਾ ਨਾ ਕਿ ਅਸੀਂ ਇੱਕ ਡਾਟਾ ਇਹ ਇਸ਼ੂ ਵੀ ਕੀਤਾ ਹੈ, ਉਹ ਅੱਗੇ ਡਾਟਾ ਜਿਹੜਾ ਅਸੀਂ
ਇਹ ਮੈਕਸ ਹਸਪੀਟਲ ਆਉਂਦਾ ਹੈ, ਫੋਰਟਿਸ ਆਉਂਦਾ ਹੈ, ਆਈਵੀਵਾਈ ਆਉਂਦਾ ਹੈ।
ਸਰ ਸਰ ਪਲੀਜ਼
ਲਵਪ੍ਰੀਤ ਜੀ,
ਸਿੱਖਵਾਂ ਸਾਹਿਬ ਬਸ ਦੋ,
ਮੈਨੂੰ ਗੱਲ
ਲਵਪ੍ਰੀਤ ਜੀ, ਮੈਕਸ ਆਉਂਦਾ ਹੈ,
ਸਿੱਖਵਾਂ ਸਾਹਿਬ ਦੋ ਮਿੰਟ ਚੰਨੀ ਸਾਹਿਬ ਦੇ
ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਸਿੱਖੇ ਵਾਲੀ ਸਾਹਿਬ।
ਫੋਰਟਿਸ ਆਉਂਦਾ ਹੈ,
ਜਵਾਬ ਤੇ ਲੈ ਕੇ ਫਿਰ ਮੈਂ ਤੁਹਾਡੇ ਕੋਲ ਹੀ ਆ ਰਿਹਾ।
ਸਰ ਸਰ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਜੀ, ਤੁਹਾਨੂੰ ਤੁਹਾਡਾ ਮੌਕਾ ਮਿਲੇਗਾ, ਪਲੀਜ਼ ਸਰ ਪਲੀਜ਼।
ਆਈਵੀਵਾਈ ਆਉਂਦਾ ਹੈ, ਦੱਸ ਦਿਓ ਮਾੜਾ ਜਿਹਾ।
ਸਿੱਖਵਾਂ ਸਾਹਿਬ ਬਸ ਆ ਰਹੇ ਹਾਂ। ਹੂੰ
ਦੇਖਿਓ ਜੀ, ਪ੍ਰਾਈਵੇਟ ਹਸਪੀਟਲਾਂ ਨੂੰ ਵੀ ਇਨਪੈਨਲ ਕੀਤਾ ਗਿਆ ਹੈ, ਸਰਕਾਰੀ ਹਸਪੀਟਲਾਂ ਨੂੰ ਕੀਤਾ ਗਿਆ ਹੈ, ਗਵਰਨਮੈਂਟ ਮੈਡੀਕਲ ਕਾਲਜਸ ਦੇ ਵਿੱਚ ਜਿਹੜੇ ਹਸਪੀਟਲ ਨੇ ਉਹਨਾਂ ਨੂੰ, ਤੇ ਫਿਰ ਪ੍ਰਾਈਵੇਟ ਮੈਡੀਕਲ ਕਾਲਜਸ ਨੂੰ ਵੀ ਇਸ ਦੇ ਵਿੱਚ ਇਨਪੈਨਲ ਕੀਤਾ ਗਿਆ ਜੀ। ਟੋਟਲ ਅੱਠ ਸੌ ਤੇਈ ਹਸਪੀਟਲ ਜਿਹੜੇ ਇਨਪੈਨਲ ਕੀਤੇ ਗਏ ਨੇ ਇਸ ਦੇ ਵਿੱਚ।
ਹੂੰ
ਜਿਹੜੀ ਗੱਲ ਇਹਨਾਂ ਨੇ ਕਹੀ ਕਿ ਵਲੰਟੀਅਰਸ ਨੂੰ ਕਿਉਂ ਲਗਾਇਆ ਗਿਆ, ਮੈਂ ਉਸ ਗੱਲ ਤੇ ਆਉਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਦੇ ਕੋਲ ਇੱਕ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤੇ ਟੀਮ ਹੈ, ਲੇਕਿਨ ਕੀ ਅਗਰ ਚਾਹੇ ਸ਼ਾਰਟ ਟਰਮ ਲਈ ਚਾਹੇ ਕੰਟਰੈਕਟ ਬੇਸ ਲਈ ਕਿਸੇ ਨੂੰ ਰੁਜ਼ਗਾਰ ਮਿਲਦਾ ਤਾਂ ਮਾੜੀ ਗੱਲ ਹੈ? ਪੰਜਾਬ ਸਰਕਾਰ ਕਿਸੇ ਨੂੰ ਰੁਜ਼ਗਾਰ ਦੇ ਰਹੀ, ਕਿਸੇ ਦੇ ਧੀਆਂ ਪੁੱਤ ਨੂੰ।
ਸਰ ਡਾਟਾ ਤਾਂ ਇਕੱਠਾ ਨਹੀਂ ਕਰੋਗੇ, ਲਾਸਟ ਲਾਸਟ ਦੱਸ ਦਿਓ ਫਿਰ ਮੈਨੂੰ ਜਾਣਾ ਉਹਨਾਂ ਕੋਲ ਵੀ।
ਸਰ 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 ਡਾਟਾ ਇਕੱਠਾ ਕਰਨਾ ਬੀਜੇਪੀ ਦਾ ਕੰਮ ਹੈ, ਵੋਟ ਚੋਰੀ ਕਰਨਾ ਬੀਜੇਪੀ ਦਾ ਕੰਮ ਹੈ ਸਰ। ਇਹਨਾਂ ਦੇ ਇਹ ਆਮ ਆਦਮੀ ਪਾਰਟੀ ਦਾ ਕੰਮ ਨਹੀਂ, ਆਮ ਆਦਮੀ ਪਾਰਟੀ ਸਾਫ਼ ਸੁਥਰੀ ਰਾਜਨੀਤੀ ਕਰਦੀ ਹੈ ਜੀ।
ਜਸਵਿੰਦਰ ਜੀ ਜਵਾਬ ਮਿਲ ਗਿਆ ਸਰ। ਲਵਪ੍ਰੀਤ ਕਹਿ ਰਿਹਾ ਹਸਪਤਾਲ ਹਸਪਤਾਲ ਪ੍ਰਾਈਵੇਟ ਵੀ ਇਨਕਲੂਡ ਕੀਤੇ ਗਏ ਨੇ, ਅੱਠ ਸੌ ਦੇ ਤੋਂ ਜ਼ਿਆਦਾ ਹਸਪਤਾਲ ਨੇ।
ਠੀਕ ਹੈ ਜੀ। ਸਰ ਬਾਰਾਂ ਸੌ ਕਰੋੜ ਦੀ ਇਹ ਗੱਲ ਕਰ
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਮੈਂ ਜਿਹੜੀ ਗੱਲ ਪੁੱਛੀ ਸੀ, ਮੈਂ ਇਹਨਾਂ ਨੂੰ ਪੁੱਛਿਆ ਸੀ ਮੈਕਸ ਹਸਪੀਟਲ ਹੈਗਾ ਇਹ 'ਚ, ਫੋਰਟਿਸ ਹੈਗਾ, ਇਹਨਾਂ ਦਾ ਕੋਈ ਜਵਾਬ ਨਹੀਂ। ਆਈਵੀਵਾਈ ਹੈਗਾ। ਜਿੰਨੇ ਵੱਡੇ ਹਸਪੀਟਲ ਹੈ ਪ੍ਰਾਈਵੇਟ ਹੈ, ਉਹਨਾਂ ਚੋਂ ਕਿਸੇ ਦਾ ਨਾਂ ਨਹੀਂਗਾ। ਦੂਜੀ ਗੱਲ ਕੰਪਨੀ ਦੀ ਗੱਲ ਮੈਂ ਪੁੱਛੀ ਸੀ ਵੀ ਕਿਹੜੀ ਕੰਪਨੀ ਹੈ, ਸਰਕਾਰੀ ਕੰਪਨੀ ਹੋਊਗੀ ਕਿ ਪ੍ਰਾਈਵੇਟ? ਪ੍ਰਾਈਵੇਟ ਕੰਪਨੀ ਨੂੰ ਦੇਣਗੇ ਜਿਹੜੀ ਕੇਜਰੀਵਾਲ ਨੂੰ ਸੂਟ ਕਰਦੀ ਹੈ, ਚੰਗਾ ਜਿਹੜਾ ਕਮਿਸ਼ਨ ਦੇਊਗੀ ਕੇਜਰੀਵਾਲ ਨੂੰ, ਉਸ ਉਸ ਕੰਪਨੀ ਨੂੰ ਇਹ ਅਪਾਇੰਟ ਕਰਨਗੇ।
ਸਰ, ਲੋਕਾਂ ਨੂੰ ਇਲਾਜ ਦੇ ਨਾਲ ਮਤਲਬ ਹੈ ਜੀ, ਲੋਕਾਂ ਨੂੰ ਇਲਾਜ ਹੋਣ ਦੇ ਨਾਲ ਮਤਲਬ ਹੈ।
ਕਰੋੜਾਂ ਰੁਪਈਆ ਪੰਜਾਬ ਦਾ ਉਹਦੇ ਤੇ ਲੱਗੂਗਾ, ਅਰਬਾਂ ਰੁਪਈਆ ਲਾ ਕੇ, ਤੇ ਜਿਹੜਾ ਇਲਾਜ ਸਰਕਾਰੀ ਹਸਪਤਾਲਾਂ 'ਚ ਹੋਊਗਾ।
ਲੋਕਾਂ ਨੂੰ ਇਹ ਨਹੀਂ ਕਿ ਪੰਜਾਬ ਸਰਕਾਰ ਕੰਟਰੈਕਟ ਕਿਹਨੂੰ ਦੇ ਰਹੀ ਹੈ।
ਆ ਵਾਰ-ਵਾਰ ਕਹੀ ਜਾਂਦੇ ਨੇ ਹੁਣੇ ਜਿਹੜੇ ਮੈਡੀਕਲ ਕਾਲਜ ਹੈ, ਸਰਕਾਰੀ ਮੈਡੀਕਲ ਕਾਲਜ ਹੈ, ਉਹਨਾਂ ਦੇ ਹਸਪਤਾਲਾਂ 'ਚ ਹੋਊਗਾ। ਉੱਥੇ ਪਹਿਲਾਂ ਹੀ ਫ੍ਰੀ ਹੁੰਦਾ, ਉੱਥੇ ਕੀ ਲੋੜ ਹੈ ਬੀਮੇ ਦੀ?
ਸਰ ਸਰ ਜਿਹੜੇ ਪੰਜ ਸੌ ਸਰ
ਮੈਂ ਤਾਂ ਉਹੀ ਕਹਿ ਰਿਹਾ ਸਰ, ਉੱਥੇ
ਉੱਥੇ ਪਹਿਲਾਂ ਹੀ
ਜਿਹੜੇ ਪੰਜ ਸੌ
ਤਾਂ ਫ੍ਰੀ ਹੁੰਦਾ
ਫ੍ਰੀ ਹੋ
ਉਨਾਹਠ ਜਿਹੜੇ
ਹੈ
ਰਿਹਾ, ਸਰਕਾਰੀ ਹਸਪਤਾਲਾਂ 'ਚ ਪਹਿਲਾਂ ਹੀ ਫ੍ਰੀ ਹੋ ਰਿਹਾ, ਪੀਜੀਆਈ 'ਚ ਪਹਿਲਾਂ ਫ੍ਰੀ ਹੋ ਰਿਹਾ।
ਪ੍ਰਾਈਵੇਟ ਕੀਤੇ ਨੇ, ਉਹ ਕਿੱਥੇ ਜਾਣੇ ਨੇ? ਪੰਜ ਸੌ ਉਨਾਹਠ ਪ੍ਰਾਈਵੇਟਾਂ ਦਾ ਤਾਂ ਦੱਸੋ। ਪੰਜ ਸੌ ਉਨਾਹਠ ਹਸਪੀਟਲ ਪ੍ਰਾਈਵੇਟ ਵੀ ਨੇ, ਉਹ ਵੀ ਤਾਂ ਵਿੱਚ ਇਨਕਲੂਡ ਕੀਤੇ ਹੀ ਨੇ ਜੀ।
ਸਾਰੇ ਸਾਰੇ ਜਿੰਨੇ ਸਰਕਾਰੀ ਹਸਪਤਾਲ, ਮੈਂ ਪਹਿਲਾਂ ਦੱਸਿਆ ਤੁਹਾਨੂੰ, ਇਲਾਜ ਤਾਂ ਉੱਨੀ ਸੌ ਸੰਤਾਲੀ ਤੋਂ ਹੋ ਰਿਹਾ ਲੋਕਾਂ ਦਾ, ਫ੍ਰੀ ਹੋ ਰਿਹਾ
ਸਰ।
ਮੇਰੇ ਸਵਾਲ ਦਾ ਜਵਾਬ ਦੇ ਦਿਓ
ਬਿਲਕੁਲ।
ਸਾਢੇ ਪੰਜ ਸੌ ਪ੍ਰਾਈਵੇਟ ਹਸਪੀਟਲ ਕਹਿ ਰਹੇ ਨੇ,
ਜੀ,
ਸਰ ਤੁਸੀਂ ਇਲਾਜ ਦੇ
ਪ੍ਰਾਈਵੇਟ ਹਸਪੀਟਲ ਦਾ ਪ੍ਰੀਤ ਸਾਢੇ ਪੰਜ ਸੌ ਪ੍ਰਾਈਵੇਟ ਹਸਪੀਟਲ।
ਬਿਲਕੁਲ ਸਰ, ਪੰਜ ਸੌ ਉਨਾਹਠ
ਫਿਰ ਬੀਮਾ ਬੀਮਾ ਕਹਿ ਰਹੇ ਨੇ, ਬੀਮਾ ਕਰਾਵਾਂਗੇ, ਕਿਹੜੀ ਕੰਪਨੀ ਤੋਂ ਕਰਾਉਣਗੇ ਬੀਮਾ,
ਸਰ ਇਹ
ਮੇਰੇ ਸਵਾਲ ਦਾ ਜਵਾਬ
ਚਲੋ
ਕਿੰਨਾ
ਦੇ ਦਿਓ ਜੀ, ਬਾਰਾਂ ਸੌ
ਬਾਕੀ
ਬੀਮਾ ਹੋਊਗਾ?
ਕਰੋੜ ਰੁਪਏ ਕਿੰਨੇ ਬੰਦਿਆਂ ਦਾ ਇਲਾਜ ਕਰ
sir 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 ਲਾਸਟ
ਫਿਰ ਫਿਰ ਪਰਿਵਾਰ
ਦੇਣਗੇ ਜੀ?
ਲਾਸਟ ਇੱਕ ਮਿੰਟ ਬਚਿਆ, ਚੰਨੀ ਜੀ ਨੂੰ ਦੇਣਾ ਮੈਨੂੰ ਸਰ।
ਦਾ ਬੀਮਾ ਹੋਊਗਾ ਕਿ ਇੱਕ ਵਿਅਕਤੀ ਦਾ ਹੋਊਗਾ?
ਜਿਸ ਜਸਵਿੰਦਰ ਜੀ,
ਤਿੰਨ ਸੌ ਕਰੋੜ ਲੋਕਾਂ ਦਾ ਹੋਊਗਾ ਕਿ ਪੈਂਹਠ ਲੱਖ
ਮੈਂ ਤਾਂ ਜੀ ਇੱਕੋ ਇੱਕੋ ਹੀ
ਮੈਂ ਮੇਰੀ ਰਿਕੁਐਸਟ ਹੈ
ਪਰਿਵਾਰਾਂ ਦਾ ਹੋਊਗਾ? ਬੜਾ ਵੱਡਾ ਖੱਜਰ
ਲਾਈਨ ਪੁੱਛੀ ਇਹਨਾਂ ਨੂੰ, ਉਹਨੂੰ
ਚੰਨੀ ਜੀ, ਚੰਨੀ ਜੀ ਇੱਕ
ਦਾ ਫਰਕ ਪੈਣਾ।
ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ।
ਮਿੰਟ ਤੁਹਾਡਾ ਸਰ
ਮੈਂ ਇਹਨਾਂ ਨੂੰ ਪੁੱਛ ਰਿਹਾ, ਬਾਰਾਂ ਸੌ ਕਰੋੜ ਰੁਪਏ 'ਚ ਕਿੰਨੇ ਪੰਜਾਬ ਦੇ ਲੋਕਾਂ ਦਾ ਇਲਾਜ ਕਰ ਦੇਣਗੇ, ਜਦਕਿ ਤਿੰਨ ਕਰੋੜ ਲੋਕਾਂ ਦਾ ਇਲਾਜ ਕਰਨ ਦਾ
ਜਵਾਬ ਸਰ। ਲਵਪ੍ਰੀਤ ਜਵਾਬ,
ਸਰ
ਦਾਅਵਾ ਕਰ ਰਹੇ ਨੇ।
ਸਿੱਧਾ ਸਿੱਧਾ ਜਵਾਬ, ਬਾਰਾਂ ਸੌ ਚ ਕਿੰਨੇ ਦਾ ਕਰੋਗੇ?
ਸਰ ਸਰ ਪੰਜਾਬ ਸਰਕਾਰ ਤਿੰਨ ਕਰੋੜ ਲੋਕਾਂ ਦੇ ਇਲਾਜ ਦੀ ਵਚਨਬੱਧ ਹੈ।
ਬਾਰਾਂ ਸੌ ਕਰੋੜ ਚ
ਬਾਰਾਂ ਸੌ ਕਰੋੜ ਤੋਂ ਵੱਧ ਵੀ ਲੱਗੇਗਾ, ਉਹ ਵੀ ਦੇਵਾਂਗੇ।
ਬਾਰਾਂ ਸੌ ਜਿੰਨਾ ਕਿੰਨਾ ਕਰ ਦੋਗੇ ਤੇ ਕਿੰਨੀ ਇਹ ਡੇਟ ਵੀ ਦਿਓ, ਕਿਹੜੀ ਤਰੀਕ ਤੋਂ ਇਲਾਜ ਸ਼ੁਰੂ ਕਰ ਦੋ ਕਿੰਨੇ
ਹਰ ਤਰ੍ਹਾਂ ਦਾ ਇਲਾਜ ਪੰਜਾਬ ਸਰਕਾਰ ਫ੍ਰੀ ਕਰਕੇ ਦੇਗੀ। ਸਰ ਇੱਕ ਮੋਟੀ ਜਿਹੀ ਗੱਲ ਤੁਸੀਂ ਕਰ ਲਿਓ, ਇੱਕ ਪਰਿਵਾਰ ਦੀ ਇੰਸ਼ੋਰੈਂਸ ਕਰਵਾਉਣੀ ਹੋਵੇ ਤਾਂ ਅਗਰ ਜੇ ਮਤਲਬ ਫੈਮਿਲੀ ਉਹ ਸੈਟਲ ਹੈ, ਉਸਦੀ ਇੰਸ਼ੋਰੈਂਸ ਕਰਾਉਣੀ ਹੋਵੇ ਤਾਂ ਆਪਾਂ ਦੇਖੀਏ ਤੇ ਦਸ ਵੀਹ ਤੋਂ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਹੈ ਇੰਸ਼ੋਰੈਂਸ ਜਿਹੜੀ ਆ ਉਹ ਹੋ ਜਾਂਦੀ ਹੈ।
ਹੁੰਦੀ ਹੈ
ਠੀਕ ਹੈ ਸਰ, ਤੇ ਬੀਮਾ ਸਾਨੂੰ ਕਿੰਨੇ ਦਾ ਦਸ ਲੱਖ ਦਾ ਮਿਲ ਜਾਂਦਾ ਹੈ।
ਕਿਹੜੀ ਹੁੰਦੀ ਇੱਕ ਬੰਦ
ਸਰ ਇਹ ਕੋਈ ਪੈਰਾਮੀਟਰਸ ਨਹੀਂ ਹੈ ਕਿ ਬਾਰਾਂ ਸੌ ਕਰੋੜ ਦੇ ਵਿੱਚ ਇਲਾਜ ਨਹੀਂ ਕਰਾਇਆ ਜਾ ਸਕਦਾ।
ਉਹ ਤੁਸੀਂ ਇੰਸ਼ੋਰੈਂਸ ਇੱਕ ਲੱਖ ਦੀ ਕਰਾਈ ਹੈ?
ਜਦੋਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਜ਼ਿੰਮੇਵਾਰ ਹਾਂ, ਪੰਜਾਬ ਸਰਕਾਰ ਜ਼ਿੰਮੇਵਾਰ ਹੈ।
ਨਹੀਂ ਨਹੀਂ, ਇਹਨਾਂ ਪੁੱਛੋ, ਇੰਸ਼ੋਰੈਂਸ ਇੱਕ ਲੱਖ ਦੀ ਕਰਾਈ ਹੈ ਤੁਸੀਂ, ਬਾਕੀ ਤੁਸੀਂ ਕੋਲੋਂ ਦੇਣੇ ਨੇ।
ਇਹ ਇਹ ਕੋਈ ਇਹ ਕੋਈ ਬੀਜੇਪੀ ਦੀ ਸਰਕਾਰ ਨਹੀਂ ਹੈ, ਇਹ ਕੋਈ ਇਹ ਕੋਈ
ਸਰ।
ਇਹ
ਕਾਂਗਰਸ
ਫੈਮਿਲੀ ਫੈਮਿਲੀ ਨੂੰ ਦਸ
ਉਹ ਉਹ
ਦੀ ਸਰਕਾਰ ਨਹੀਂ ਹੈ
ਲੱਖ ਹੈ ਨਾ ਸਰ,
ਲਵਪ੍ਰੀਤ ਜੀ, ਇੰਸ਼ੋਰੈਂਸ ਤੁਸੀਂ ਇੱਕ ਲੱਖ ਦੀ ਕਰਾਈ ਹੈ?
ਕਿ ਸਹੁੰਆਂ ਖਾ ਕੇ ਮੁੱਕਰ ਜਾਂਗੇ।
ਫੈਮਿਲੀ ਨੂੰ ਦਸ ਲੱਖ ਰੁਪਇਆ ਹੈ,
ਨਹੀਂ
ਹਾਂਜੀ ਸਰ,
ਫੈਮਿਲੀ ਨੂੰ ਦਸ ਲੱਖ ਰੁਪਇਆ ਹੈ, ਫੈਮਿਲੀ ਲਈ ਇਲਾਜ ਲਈ ਦਸ ਲੱਖ ਰੁਪਇਆ ਹੈ।
ਨਹੀਂ, ਇੰਸ਼ੋਰੈਂਸ ਇਹਨਾਂ ਨੇ ਇੱਕ ਲੱਖ ਦੀ ਕਰਾਈ ਹੈ, ਬਾਕੀ ਇਹਨਾਂ ਦੇ ਕੋਲੋਂ ਦੇਣੇ ਨੇ।
ਬਿਲਕੁਲ ਸਰ, ਫੈਮਿਲੀ ਲਈ ਦਸ ਲੱਖ ਰੁਪਏ ਦਾ ਇਲਾਜ ਹੈ ਜੀ।
ਇੰਸ਼ੋਰੈਂਸ ਵੀ ਇੱਕ ਲੱਖ ਦੀ ਕਰਾਈ ਇਹਨਾਂ ਨੇ।
ਠੀਕ ਹੈ ਸਰ।
ਇੰਸ਼ੋਰੈਂਸ ਕੰਪਨੀ ਕੋਲ ਜਿਹੜੀ ਇੰਸ਼ੋਰੈਂਸ ਹੈ ਉਹ ਇੱਕ ਲੱਖ ਦੀ ਹੈ।
ਅੱਜ ਅੱਜ ਆਰੋਪ ਆਰੋਪ ਲੱਗਦੇ ਰਹਿਣਗੇ, ਹੁਣ ਹੋਰ ਤਫਸੀਲ ਤੋਂ ਇਹਦੇ ਤੇ ਅਸੀਂ ਡਿਬੇਟ ਕਰਾਂਗੇ, ਹੋਰ ਚੀਜ਼ਾਂ ਖੋਜ ਕੇ ਲਿਆਵਾਂਗੇ ਕਿ ਇਸ ਬੀਮੇ 'ਚ ਕੀ ਕੀ ਹੈ। ਤੁਹਾਡੇ ਤੁਸੀਂ ਸਾਰੇ ਮੇਰੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਦੇਖਦੇ ਰਹੋ News State Punjab Haryana Himachal. ਸਤਿ ਸ੍ਰੀ ਅਕਾਲ।